ਦੋਸਤੋ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਚੰਡੀਗੜ੍ਹ ਚੱਲ ਪਏ, ਜੋ ਸਰਕਾਰ ਦੇ ਨਾਲ ਮੀਟਿੰਗ ਹੋਣੀ ਹੈ ਉਹਦੇ ਲਈ।
ਹੈਲੋ, ਹਾਂਜੀ ਹਾਂਜੀ ਕੀ ਹਾਲ?
ਇੱਥੋਂ ਖਨੌਰੀ ਮੋਰਚੇ ਤੋਂ ਇਹ ਚੱਲ ਇਹ ਨਾਲ ਇਹਨਾਂ ਦੇ ਗੱਡੀਆਂ ਦਾ ਕਾਫਲਾ ਹੈ।
ਅੱਛਾ ਅੱਛਾ ਅੱਛਾ, ਕੀ ਉਹ ਪਤਾ ਲੱਗ ਗਿਆ। ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ।
ਕਾਫੀ ਕਿਸਾਨ ਨਾਲ ਵੀ ਗਏ ਹੈ ਡੱਲੇਵਾਲ ਸਾਹਿਬ ਦੇ।
ਓਕੇ ਓਕੇ, ਤੇ ਉਹ ਕਰਿਓ ਪਤਾ, ਉਹ ਉਹ ਮੇਰੇ ਪਿੱਛੇ ਪਿਆ ਹੋਇਆ, ਕਹਿੰਦਾ ਆਉਣ ਵਾਲੀ ਹੈ ਡੇਟ।
ਤੇ ਇਹ ਤੁਸੀਂ ਉੱਥੋਂ ਦੀ ਵੀਡੀਓ ਦੇਖ ਰਹੇ ਹੋ ਜੋ ਗੱਡੀ ਦੇ ਵਿੱਚ ਚੱਲਦੀ ਬਣਾਈ ਗਈ।
ਠੀਕ ਹੈ, ਓਕੇ ਓਕੇ।
ਚਲੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।
ਆਪਣਾ ਸਪੀਕਰ ਕਿਉਂ ਨਹੀਂ ਚੱਲਦਾ?
ਪਤਾ ਨਹੀਂ ਕੀ ਹੋਇਆ, ਦੇਖਦੇ ਆ। ਆ ਤਾਰ ਦਿੱਤੀ ਸੀ ਇੱਕ ਰਾਹ 'ਚ।
ਕਰਨਾ ਸੈੱਟ ਨੂੰ ਕਰ ਕਰ ਸੈੱਟ।
ਆ ਤੇਰੇ ਕੋਲ ਕਿਵੇਂ ਆ? ਆਹੀ ਪੌੜੀਆਂ ਜਾਂਦੀਆਂ ਯਾਰ।
ਕਰਦੇ ਕਰਦੇ।
ਹੈਲੋ, ਹਾਂਜੀ ਹਾਂਜੀ ਗੁਰਜੀਤ, ਕੀ ਹਾਲ? ਅੱਛਾ ਅੱਛਾ ਅੱਛਾ, ਕੀ ਉਹ ਇਹ ਪਤਾ ਲੱਗ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਓਕੇ ਓਕੇ, ਤੇ ਉਹ ਕਰਿਓ ਪਤਾ, ਉਹ ਉਹ ਮੇਰੇ ਪਿੱਛੇ ਪਿਆ ਹੋਇਆ, ਕਹਿੰਦਾ ਆਉਣ ਵਾਲੀ ਹੈ ਡੇਟ। ਠੀਕ ਹੈ, ਓਕੇ ਓਕੇ।